ਹਾਂਜੀ ਬਾਪੂ ਜੀ, ਤੁਸੀਂ ਦਰਬਾਰ ਸਾਹਿਬ ਬਾਰੇ ਕੁਝ ਦੱਸਦੇ ਪਏ ਸੀ।
ਹਾਂਜੀ, ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਸਰੋਵਰ ਦੀਆਂ ਪਰਕਰਮਾਂ ਦੇ ਵਿੱਚ ਤਿੰਨ ਬੇਰੀਆਂ ਹਨ। ਪਹਿਲੀ ਬੇਰੀ ਦੁੱਖ ਭੰਜਣੀ ਬੇਰੀ।
ਅੱਛਾ ਜੀ।
ਜੇ ਥੱਲੇ ਬੀਬੀ ਰਚਨੀ ਦਾ ਪਿੰਗਲਾ ਪਤੀ ਰਾਜੀ ਹੋਇਆ ਸੀ।
ਅੱਛਾ ਜੀ।
ਇਹ ਬੇਰ ਗੁਰੂ ਰਾਮਦਾਸ ਲੰਗਰ ਵਾਲੇ ਪਾਸੇ ਵੱਲ ਸਰੋਵਰ ਦੀਆਂ ਪੌੜੀਆਂ ਤੇ ਸੁਭਾਈਮਾਨ ਹੈ।
ਅੱਛਾ ਜੀ।
ਦੂਸਰੀ ਬੇਰ ਬੇਰ ਬਾਬਾ ਬੁੱਢਾ ਸਾਹਿਬ। ਇਹ ਬੇਰ ਅਜਾਇਬ ਘਰ ਤੋਂ ਦਰਸ਼ਨੀ ਡਿਉਢੀ ਨੂੰ ਆਈਏ ਤਾਂ ਸਰੋਵਰ ਦੀਆਂ ਪਰਕਰਮਾਂ ਵਿੱਚ ਇਹ ਬੇਰ ਸਰੋਵਰ ਦੇ ਕੰਢੇ ਸੁਭਾਈਮਾਨ ਹੈ।
ਅੱਛਾ ਜੀ।
ਤੀਸਰੀ ਬੇਰੀ ਲਾਚੀ ਬੇਰੀ।
ਅੱਛਾ ਜੀ।
ਜਿਸ ਨਾਲ ਸੁੱਖਾ ਸਿੰਘ ਮਤਾਬ ਸਿੰਘ ਨੇ ਮੱਸੇ ਰੰਗੜ ਦਾ ਸਿਰ ਵੱਢਣ ਆਇਆ, ਇਸ ਨਾਲ ਘੋੜੇ ਬੱਧੇ ਸਨ। ਨਿੱਕੇ ਨਿੱਕੇ ਬੇਰ ਲੱਗਣ ਕਰਕੇ ਇਹ ਲਾਚੀ ਬੇਰ ਦੇ ਨਾਮ ਨਾਲ ਮਸ਼ਹੂਰ ਹੈ। ਇਹ ਬੇਰ ਦਰਸ਼ਨੀ ਡਿਉਢੀ ਤੋਂ ਅੰਦਰ ਵੜਨ ਲੱਗੀ ਹੈ ਤਾਂ ਜਿੱਥੇ ਅੱਜ ਕੱਲ੍ਹ ਦੇਗ ਵਰਤਾਉਂਦੇ ਹਨ, ਉਸ ਬੇਰ ਦੇ ਥੱਲੇ ਦੇਗ ਵਰਤਾਈ ਜਾਂਦੇ, ਲਾਚੀ ਬੇਰੀ ਹੈ।
ਠੀਕ ਹੈ, ਠੀਕ ਹੈ ਜੀ।
ਸਰੋਵਰ ਦੀ ਲੰਬਾਈ ਸੌ ਕਰਮ, ਪਹਿਲੀਆਂ ਪੰਜ ਸੌ ਫੁੱਟ ਲੰਬਾਈ, ਅਠਾਨਵੇਂ ਫੁੱਟ ਅਠਾਨਵੇਂ ਕਰਮਾਂ ਚੌੜਾਈ, ਚਾਰ ਸੌ ਨੱਬੇ ਫੁੱਟ ਚੌੜਾਈ ਹੈ। ਸਤਾਰਾਂ ਫੁੱਟ ਸਰੋਵਰ ਸਾਹਿਬ ਦੀ ਡੂੰਘਾਈ ਹੈ ਤੇ ਸਤਾਰਾਂ ਹੀ ਪੌੜ ਹਨ।
ਵਾਹ ਜੀ ਵਾਹ, ਵਾਹ। ਧੰਨਵਾਦ ਬਾਪੂ ਜੀ, ਤੁਸੀਂ ਇੰਨੀਆਂ ਚੰਗੀਆਂ ਗੱਲਾਂ ਸਾਨੂੰ ਦੱਸਦੇ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।